Sarbjit sangrurvi ਦੀ ਰਚਨਾ। ਸੋਹਣੇ ਮੁਖੜਿਆਂ ਤੇ ਰਿਹਾ ਮਰਦਾ ਤੂੰ, ਸੋਹਣੇ ਮੁਖੜਿਆਂ ਤੇ ਰਿਹਾ ਮਰਦਾ ਤੂੰ, ਪਿਆਰ ਮੇਰੇ ਨੂੰ ਅਣਗੋਲਿਆ ਏ, ਪਿਆਰ ਮੇਰੇ ਨੂੰ ਅਣਗੋਲਿਆ ਏ। ਕਈਆਂ ਛਿੜਕਿਆ ਰਾਹ ਵਿੱਚ ਅਤਰ ਫੁਲੇਲ ਤੇਰੇ, ਕਈਆਂ ਛਿੜਕਿਆ ਰਾਹ ਵਿੱਚ ਅਤਰ ਫੁਲੇਲ ਤੇਰੇ। ਸੰਗਰੂਰ ਵੀ ਨੈਣੋਂ ਨੀਰ ਭਰ ਭਰ ਡੋਲਿਆ ਏ, ਸੰਗਰੂਰ ਵੀ ਨੈਣੋਂ ਨੀਰ ਭਰ ਭਰ ਡੋਲਿਆ ਏ। ਤੈਨੂੰ ਪਤਾ ਲੋਕ ਕਿਉਂ ਰੁੱਖਾ ਆਖਦੇ ਨੇ, ਕਦੇ ਬੋਲ ਨਾ ਪਿਆਰ ਨਾਲ ਬੋਲਿਆ ਏ। ਸੁਣੇ ਦੁੱਖੜੇ ਨਾ ਗੌਰ ਨਾਲ ਕਿਸੇ ਦੇ, ਸਭ ਅੱਗੇ ਆਪਣਾ ਦੁੱਖੜਾ ਫੋਲਿਆ ਏ, ਸਭ ਅੱਗੇ।